ਹੈਲੋ ਦੋਸਤੋ, ਮੈਂ ਤੁਹਾਡੇ ਨਾਲ ਅੱਜ ਰਾਤਾਂ ਦੇ ਰਾਜ਼, ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ, ਜਿੱਥੇ ਹਰ ਸਵੇਰੇ ਖੇਤਾਂ ਵਿੱਚ ਸੂਰਜ ਦੀ ਪਹਿਲੀ ਕਿਰਨ ਨਾਲ ਨਵੀਂ ਉਮੀਦ ਜਾਗਦੀ ਸੀ, ਉੱਥੇ ਵੱਸਦੀ ਸੀ ਸੀਮਾ। ਸੀਮਾ ਆਪਣੀ ਮਾਸੀ ਦੇ ਰੂਪ ਵਿੱਚ ਜਾਣੀ ਜਾਂਦੀ ਸੀ, ਪਰ ਉਸ ਦੀ ਅਸਲੀ ਪਛਾਣ ਉਸ ਦੇ ਅੰਦਰ ਛਿਪੀ ਹੋਈ ਸੀ। ਉਹ ਨਰਮੀ ਅਤੇ ਗਹਿਰਾਈ ਸੀ ਜੋ ਹਰ ਕਿਸੇ ਨੂੰ ਆਪਣੇ ਵੱਲ ਖਿੱਚ ਲੈਂਦੀ ਸੀ। ਉਸ ਦੀ ਉਮਰ 30 ਸਾਲ ਦੇ ਨੇੜੇ ਸੀ, ਪਰ ਉਸ ਦੀਆਂ ਅੱਖਾਂ ਵਿੱਚ ਅਜੇ ਵੀ ਉਹ ਜਵਾਨੀ ਦੀ ਚਮਕ ਸੀ ਜੋ ਸਾਲਾਂ ਨੂੰ ਧੋਖਾ ਦਿੰਦੀ ਹੁੰਦੀ। ਉਸ ਦਾ ਘਰ ਖੇਤਾਂ ਦੇ ਵਿਚਕਾਰ ਖੜ੍ਹਾ ਸੀ, ਜਿੱਥੇ ਹਰ ਰਾਤ ਤਾਰੇ ਆਸਮਾਨ ਵਿੱਚ ਰਹੱਸਾਂ ਬਣਦੇ ਨਜ਼ਰ ਆਉਂਦੇ। ਸੀਮਾ ਦਾ ਪਤੀ ਕਈ ਸਾਲ ਪਹਿਲਾਂ ਵਿਦੇਸ਼ ਚਲਾ ਗਿਆ ਸੀ ਅਤੇ ਉਸ ਨੂੰ ਛੱਡ ਕੇ ਚਲਾ ਗਿਆ ਸੀ। ਇੱਕ ਅਜੀਬ ਖ਼ਿਆਲ ਜੋ ਉਸ ਨੂੰ ਹਰ ਰਾਤ ਤੰਗ ਕਰਦਾ, ਪਰ ਉਸ ਖ਼ਿਆਲ ਨੂੰ ਭਰਨ ਵਾਲਾ ਕੋਈ ਨਹੀਂ ਸੀ, ਜਦੋਂ ਤੱਕ ਉਸ ਦਾ ਭਾਣਜਾ ਰਾਹੁਲ ਨਾ ਆਇਆ। ਰਾਹੁਲ ਆਪਣੀ ਮਾਂ ਦੇ ਭੈਣ ਦੇ ਘਰ ਆਇਆ ਸੀ ਛੁੱਟੀਆਂ ਮਨਾਉਣ ਲਈ। ਉਹ ਸ਼ਹਿਰ ਵਿੱਚ ਰਹਿੰਦਾ ਸੀ, ਜਿੱਥੇ ਜ਼ਿੰਦਗੀ ਦੀ ਭੱਜ-ਦੌੜ ਵਿੱਚ ਉਹ ਆਪਣੇ ਅੰਦਰਲੇ ਭਾਵਨਾਵਾਂ ਨੂੰ ਭੁੱਲ ਚੁੱਕਾ ਸੀ। ਉਸ ਦੀ ਉਮਰ 22ਵਾਂ ਸਾਲ ਦੇ ਨੇੜੇ ਸੀ ਅਤੇ ਉਸ ਦੀਆਂ ਅੱਖਾਂ ਵਿੱਚ ਉਹ ਉਤਸੁਕਤਾ ਸੀ ਜੋ ਜਵਾਨੀ ਦੀ ਨਿਸ਼ਾਨੀ ਹੁੰਦੀ ਹੈ। ਪਿੰਡ ਵਿੱਚ ਆ ਕੇ ਉਸ ਨੂੰ ਲੱਗਾ ਜਿਵੇਂ ਉਹ ਇੱਕ ਨਵੀਂ ਦੁਨੀਆ ਵਿੱਚ ਆ ਗਿਆ ਹੋਵੇ, ਜਿੱਥੇ ਹਵਾ ਵਿੱਚ ਮਿੱਠੀ-ਮਿੱਠੀ ਮਹਿਕ ਸੀ ਅਤੇ ਹਰ ਪਲ ਵਿੱਚ ਇੱਕ ਰਹੱਸ ਛੁਪਿਆ ਹੋਇਆ ਸੀ। ਪਹਿਲੇ ਦਿਨ ਜਦੋਂ ਉਹ ਸੀਮਾ ਨੂੰ ਮਿਲਿਆ, ਤਾਂ ਉਸ ਨੇ ਮਹਿਸੂਸ ਕੀਤਾ ਕਿ ਉਸ ਦੀ ਮਾਸੀ ਵਿੱਚ ਕੁਝ ਵਿਸ਼ੇਸ਼ ਸੀ। ਉਸ ਦੀ ਮੁਸਕਾਨ ਵਿੱਚ ਇੱਕ ਗਹਿਰਾਈ, ਨਰਮੀ ਸੀ ਜੋ ਉਸ ਨੂੰ ਅੰਦਰ ਤੱਕ ਛੂਹ ਗਈ। "ਕਿਵੇਂ ਹੋ ਭਾਣਜੇ?" ਉਸ ਨੇ ਪੁੱਛਿਆ, ਅਤੇ ਉਸ ਦੀ ਆਵਾਜ਼ ਵਿੱਚ ਉਹ ਮਿਠਾਸ ਜੋ ਰਾਹੁਲ ਨੂੰ ਇੱਕ ਅਜੀਬ ਖਿੱਚ ਨਾਲ ਬੰਨ੍ਹ ਗਈ। ਪਹਿਲੇ ਕੁਝ ਦਿਨ ਆਮ ਵਾਂਗ ਬੀਤੇ। ਰਾਹੁਲ ਖੇਤਾਂ ਵਿੱਚ ਘੁੰਮਦਾ, ਪਿੰਡ ਦੇ ਲੋਕਾਂ ਨਾਲ ਗੱਲਾਂ ਕਰਦਾ, ਪਰ ਹਰ ਰਾਤ ਜਦੋਂ ਘਰ ਵਾਪਸ ਆਉਂਦਾ, ਤਾਂ ਸੀਮਾ ਨਾਲ ਬੈਠ ਕੇ ਚਾਹ ਪੀਣਾ ਉਸ ਲਈ ਇੱਕ ਵਿਸ਼ੇਸ਼ ਪਲ ਬਣ ਜਾਂਦਾ। ਉਹ ਗੱਲਾਂ ਕਰਦੇ ਪੁਰਾਣੀ ਯਾਦਾਂ ਬਾਰੇ, ਜ਼ਿੰਦਗੀ ਦੇ ਸੁਪਨਿਆਂ ਬਾਰੇ। ਸੀਮਾ ਦੀਆਂ ਅੱਖਾਂ ਵਿੱਚ ਅਜੀਬ ਚਮਕ ਆਉਂਦੀ ਜਦੋਂ ਉਹ ਰਾਹੁਲ ਨੂੰ ਵੇਖਦੀ। ਉਹ ਮਹਿਸੂਸ ਕਰਦੀ ਕਿ ਉਸ ਦੇ ਭਾਣਜੇ ਵਿੱਚ ਉਹ ਨਰਮੀ ਹੈ ਜੋ ਉਸ ਨੂੰ ਲੰਮੇ ਸਮੇਂ ਤੋਂ ਖੋਹ ਲਈ ਗਈ ਸੀ।
ਇੱਕ ਰਾਤ ਜਦੋਂ ਬੱਦਲ ਅਸਮਾਨ ਨੂੰ ਢੱਕ ਰਹੇ ਸਨ ਅਤੇ ਮੀਂਹ ਦੀਆਂ ਬੂੰਦਾਂ ਖਿੜਕੀ 'ਤੇ ਟਪਕ ਰਹੀਆਂ ਸਨ, ਰਾਹੁਲ ਨੇ ਪੁੱਛਿਆ, "ਮਾਸੀ, ਤੁਹਾਡੀ ਜ਼ਿੰਦਗੀ ਵਿੱਚ ਕੋਈ ਰਹੱਸ ਹੈ ਕੀ?" ਸੀਮਾ ਨੇ ਹੱਸ ਕੇ ਕਿਹਾ, "ਹਰ ਜ਼ਿੰਦਗੀ ਵਿੱਚ ਰਹੱਸ ਹੁੰਦੇ ਨੇ, ਭਾਣਜੇ। ਪਰ ਕੁਝ ਰਹੱਸ ਅਜਿਹੇ ਹੁੰਦੇ ਨੇ ਜੋ ਦਿਲ ਨੂੰ ਹੋਰ ਵੀ ਨੇੜੇ ਲੈ ਆਉਂਦੇ ਨੇ।" ਉਸ ਰਾਤ ਤੋਂ ਬਾਅਦ ਕੁਝ ਬਦਲ ਗਿਆ। ਰਾਹੁਲ ਨੂੰ ਲੱਗਾ ਜਿਵੇਂ ਸੀਮਾ ਦੀ ਨਜ਼ਰ ਵਿੱਚ ਇੱਕ ਅਜੀਬ ਖਿੱਚ ਹੈ। ਉਹ ਹਰ ਪਲ ਉਸ ਨੂੰ ਵੇਖਦਾ, ਉਸ ਦੀ ਮੁਸਕਾਨ ਵਿੱਚ ਖੋ ਜਾਂਦਾ। ਇੱਕ ਦਿਨ ਜਦੋਂ ਉਹ ਖੇਤਾਂ ਵਿੱਚ ਘੁੰਮ ਰਹੇ ਸਨ, ਅਚਾਨਕ ਮੀਂਹ ਨੇ ਉਹਨਾਂ ਨੂੰ ਭਿਜਾ ਦਿੱਤਾ। ਉਹ ਇੱਕ ਛੋਟੇ ਜਿਹੇ ਝੌਂਪੜੇ ਵਿੱਚ ਲੁਕ ਗਏ। ਉੱਥੇ ਗਿੱਲੀ ਹਵਾ ਵਿੱਚ ਰਾਹੁਲ ਨੇ ਸੀਮਾ ਨੂੰ ਨੇੜੇ ਮਹਿਸੂਸ ਕੀਤਾ। ਉਸ ਦੇ ਨੇੜੇ ਹੋਣ ਨਾਲ ਉਸ ਦੇ ਦਿਲ ਵਿੱਚ ਇੱਕ ਤੂਫ਼ਾਨ ਉੱਠ ਰਿਹਾ ਸੀ। ਸੀਮਾ ਨੇ ਆਪਣੇ ਹੱਥ ਨਾਲ ਉਸ ਨੂੰ ਛੂਹ ਲਿਆ ਅਤੇ ਉਹ ਛੂਹ ਇੰਨੀ ਨਰਮ ਸੀ ਕਿ ਰਾਹੁਲ ਨੇ ਅੱਖਾਂ ਬੰਦ ਕਰ ਲਈਆਂ। ਮਾਸੀ ਨੇ ਕਿਹਾ। ਪਰ ਸੀਮਾ ਨੇ ਚੁੱਪ ਕਰ ਦਿੱਤਾ। ਉਸ ਪਲ ਵਿੱਚ ਉਹਨਾਂ ਦੇ ਵਿਚਕਾਰ ਇੱਕ ਰਹੱਸ ਜਨਮ ਲੈ ਰਿਹਾ ਸੀ, ਇੱਕ ਅਜਿਹਾ ਰਹੱਸ ਜੋ ਪਿਆਰ ਦੀ ਸ਼ੁਰੂਆਤ ਸੀ। ਪਰ ਇਹ ਪਿਆਰ ਆਸਾਨ ਨਹੀਂ ਸੀ। ਪਿੰਡ ਵਿੱਚ ਗੱਲਾਂ ਫੈਲਣ ਲੱਗ ਗਈਆਂ। ਲੋਕ ਕਹਿੰਦੇ ਕਿ ਰਾਹੁਲ ਅਤੇ ਸੀਮਾ ਵਿਚਕਾਰ ਕੁਝ ਅਜੀਬ ਹੈ। ਰਾਹੁਲ ਨੂੰ ਲੱਗਾ ਜਿਵੇਂ ਕੋਈ ਉਹਨਾਂ ਨੂੰ ਵੇਖ ਰਿਹਾ ਹੋਵੇ, ਉਹਨਾਂ ਦੇ ਰਹੱਸ ਨੂੰ ਖੋਲ੍ਹ ਰਿਹਾ ਹੋਵੇ। ਇੱਕ ਰਾਤ ਜਦੋਂ ਉਹ ਘਰ ਵਿੱਚ ਇਕੱਲੇ ਸੀ, ਰਾਹੁਲ ਨੇ ਸੀਮਾ ਨੂੰ ਪੁੱਛਿਆ, "ਮਾਸੀ, ਇਹ ਸਭ ਕੀ ਹੈ? ਮੈਨੂੰ ਲੱਗਦਾ ਹੈ ਜਿਵੇਂ ਅਸੀਂ ਇੱਕ ਅਜੀਬ ਖੇਡ ਵਿੱਚ ਫਸ ਗਏ ਹਾਂ।" ਸੀਮਾ ਨੇ ਉਸ ਨੂੰ ਨੇੜੇ ਬੁਲਾਇਆ ਅਤੇ ਕਿਹਾ, "ਭਾਣਜੇ, ਪਿਆਰ ਕਦੇ ਵੀ ਆਸਾਨ ਨਹੀਂ ਹੁੰਦਾ। ਪਰ ਇਹ ਪਿਆਰ ਰਿਹਾ ਹੈ ਜੋ ਸਾਡੇ ਦਿਲਾਂ ਨੂੰ ਜੋੜ ਰਿਹਾ ਹੈ। ਪਰ ਇੱਕ ਰਹੱਸ ਹੈ ਜੋ ਮੈਂ ਤੈਨੂੰ ਨਹੀਂ ਦੱਸ ਸਕਦੀ ਅਜੇ।" ਸਸਪੈਂਸ ਵਧ ਰਿਹਾ ਸੀ। ਰਾਹੁਲ ਨੂੰ ਰਾਤਾਂ ਨੂੰ ਨੀਂਦ ਨਹੀਂ ਆਉਂਦੀ। ਉਹ ਸੋਚਦਾ ਕਿ ਸੀਮਾ ਦੇ ਪਤੀ ਦੇ ਵਿਦੇਸ਼ ਜਾਣ ਵਿੱਚ ਕੋਈ ਰਹੱਸ ਹੈ। ਉਸ ਨੇ ਪਿੰਡ ਵਿੱਚ ਪੁੱਛ-ਗਿੱਛ ਕੀਤੀ ਅਤੇ ਪਤਾ ਲੱਗਾ ਕਿ ਸੀਮਾ ਦਾ ਪਤੀ ਵਾਪਸ ਆਉਣ ਵਾਲਾ ਸੀ, ਪਰ ਕਿਉਂ ਅਤੇ ਕਦੋਂ? ਇਹ ਖ਼ਬਰ ਨੇ ਰਾਹੁਲ ਨੂੰ ਹਲਚਲ ਵਿੱਚ ਪਾ ਦਿੱਤਾ। ਉਹ ਸੀਮਾ ਨੂੰ ਪੁੱਛਣਾ ਚਾਹੁੰਦਾ ਸੀ, ਪਰ ਡਰਦਾ ਸੀ ਕਿ ਉਸ ਨੂੰ ਗੁਆ ਨਾ ਲਵੇ। ਇੱਕ ਦਿਨ ਜਦੋਂ ਉਹ ਨਦੀ ਕੰਢੇ ਬੈਠੇ ਸਨ, ਸੀਮਾ ਨੇ ਉਸ ਨੂੰ ਨੇੜੇ ਖਿੱਚ ਲਿਆ। ਉਹਨਾਂ ਦੇ ਵਿਚਕਾਰ ਉਹ ਨਰਮ ਛੂਹ ਨੇ ਇੱਕ ਨਵੀਂ ਲਹਿਰ ਪੈਦਾ ਕੀਤੀ। ਰਾਹੁਲ ਨੇ ਮਹਿਸੂਸ ਕੀਤਾ ਕਿ ਉਸ ਦੇ ਅੰਦਰ ਇੱਕ ਅੱਗ ਜਿਹੀ ਲੱਗ ਰਹੀ ਹੈ, ਇੱਕ ਅਜਿਹੀ ਅੱਗ ਜੋ ਨਰਮ ਅਤੇ ਗਹਿਰਾਈ ਸੀ। ਸੀਮਾ ਨੇ ਉਸ ਨੂੰ ਚੁੰਮ ਲਿਆ ਅਤੇ ਉਹ ਚੁੰਮ ਵਿੱਚ ਉਹਨਾਂ ਦੇ ਪਿਆਰ ਦੀ ਗਹਿਰਾਈ ਛੁਪੀ ਹੋਈ ਸੀ। ਪਰ ਉਸ ਪਲ ਵਿੱਚ ਹੀ ਉਹਨਾਂ ਨੂੰ ਲੱਗਾ ਜਿਵੇਂ ਕੋਈ ਵੇਖ ਰਿਹਾ ਹੋਵੇ। ਰਾਤ ਨੂੰ ਜਦੋਂ ਘਰ ਵਿੱਚ ਅੰਧੇਰਾ ਛਾਇਆ ਹੋਇਆ ਸੀ, ਰਾਹੁਲ ਨੇ ਸੀਮਾ ਨੂੰ ਆਪਣੇ ਨੇੜੇ ਬੁਲਾਇਆ। ਉਹਨਾਂ ਨੇ ਗੱਲਾਂ ਕੀਤੀਆਂ, ਪਿਆਰ ਬਾਰੇ, ਰਹੱਸ ਬਾਰੇ। ਸੀਮਾ ਨੇ ਕਿਹਾ, "ਭਾਣਜੇ, ਮੇਰਾ ਪਤੀ ਵਾਪਸ ਆ ਰਿਹਾ ਹੈ, ਪਰ ਉਹ ਵਾਪਸ ਨਹੀਂ ਆਉਣਾ ਚਾਹੀਦਾ। ਉਸ ਨੇ ਮੈਨੂੰ ਧੋਖਾ ਦਿੱਤਾ ਹੈ।" ਰਾਹੁਲ ਹੈਰਾਨ ਹੋ ਗਿਆ। ਇਹ ਰਹੱਸ ਨੇ ਉਹਨਾਂ ਦੇ ਪਿਆਰ ਨੂੰ ਹੋਰ ਵੀ ਗਹਿਰਾ ਬਣਾ ਦਿੱਤਾ। ਉਹਨਾਂ ਨੇ ਉਸ ਰਾਤ ਇੱਕ-ਦੂਜੇ ਨੂੰ ਨੇੜੇ ਮਹਿਸੂਸ ਕੀਤਾ। ਉਹਨਾਂ ਦੇ ਵਿਚਕਾਰ ਉਹ ਨਰਮ ਬੰਧਨ ਨੇ ਉਹਨਾਂ ਨੂੰ ਇੱਕ ਕਰ ਦਿੱਤਾ। ਹਰ ਛੂਹ ਵਿੱਚ ਰੋਮਾਂਸ ਸੀ, ਹਰ ਨਜ਼ਰ ਵਿੱਚ ਪਿਆਰ। ਉਹਨਾਂ ਨੇ ਇੱਕ-ਦੂਜੇ ਨੂੰ ਗਲੇ ਲਗਾਇਆ ਅਤੇ ਉਹ ਗਲਵੱਕੜੀ ਵਿੱਚ ਉਹਨਾਂ ਦੇ ਦਿਲਾਂ ਦੀ ਧੜਕਣ ਇੱਕ ਹੋ ਗਈ। ਪਰ ਸਸਪੈਂਸ ਅਜੇ ਖ਼ਤਮ ਨਹੀਂ ਸੀ ਹੋਇਆ। ਅਗਲੇ ਦਿਨ ਇੱਕ ਚਿੱਠੀ ਆਈ, ਸੀਮਾ ਦੇ ਪਤੀ ਦੀ। ਉਸ ਵਿੱਚ ਲਿਖਿਆ ਸੀ ਕਿ ਉਹ ਵਾਪਸ ਆ ਰਿਹਾ ਹੈ ਅਤੇ ਉਸ ਨੂੰ ਪਤਾ ਹੈ ਕਿ ਘਰ ਵਿੱਚ ਕੁਝ ਗਲਤ ਹੋ ਰਿਹਾ ਹੈ। ਰਾਹੁਲ ਨੂੰ ਡਰ ਲੱਗ ਰਿਹਾ। ਉਹ ਸੀਮਾ ਨੂੰ ਗੁਆ ਨਹੀਂ ਚਾਹੁੰਦਾ ਸੀ। ਉਹਨਾਂ ਨੇ ਯੋਜਨਾ ਬਣਾਈ, ਉਹ ਭੱਜ ਜਾਣਗੇ। ਪਰ ਉਸ ਰਾਤ ਜਦੋਂ ਉਹ ਤਿਆਰ ਹੋ ਰਹੇ ਸਨ, ਇੱਕ ਅਚਾਨਕ ਨਾਕ ਨੇ ਘਰ ਨੂੰ ਘੇਰ ਲਿਆ। ਸੀਮਾ ਦਾ ਪਤੀ ਵਾਪਸ ਆ ਗਿਆ ਸੀ। ਉਹ ਗੁੱਸੇ ਵਿੱਚ ਸੀ ਅਤੇ ਉਸ ਨੂੰ ਪਤਾ ਸੀ ਸਭ ਕੁਝ। ਰਾਹੁਲ ਅਤੇ ਸੀਮਾ ਨੇ ਇੱਕ-ਦੂਜੇ ਨੂੰ ਵੇਖਿਆ ਅਤੇ ਉਹਨਾਂ ਦੀਆਂ ਅੱਖਾਂ ਵਿੱਚ ਪਿਆਰ ਦੀ ਉਹ ਤਾਕਤ ਸੀ ਜੋ ਹਰ ਰੁਕਾਵਟ ਨੂੰ ਪਾਰ ਕਰ ਸਕਦੀ ਸੀ। ਉਸ ਰਾਤ ਘਰ ਵਿੱਚ ਤੂਫ਼ਾਨ ਉੱਠ ਗਿਆ। ਸੀਮਾ ਦੇ ਪਤੀ ਨੇ ਗੱਲਾਂ ਕੀਤੀਆਂ, ਧਮਕੀਆਂ ਦਿੱਤੀਆਂ। ਪਰ ਸੀਮਾ ਨੇ ਕਿਹਾ, "ਮੈਂ ਤੈਨੂੰ ਛੱਡ ਚੁੱਕੀ ਹਾਂ, ਮੇਰਾ ਪਿਆਰ ਹੁਣ ਰਾਹੁਲ ਨਾਲ ਹੈ।" ਰਾਹੁਲ ਨੇ ਉਸ ਨੂੰ ਸਹਾਰਾ ਦਿੱਤਾ ਅਤੇ ਉਹਨਾਂ ਨੇ ਇੱਕ-ਦੂਜੇ ਨੂੰ ਨੇੜੇ ਖਿੱਚ ਲਿਆ। ਪਤੀ ਨੇ ਗੁੱਸੇ ਵਿੱਚ ਘਰ ਛੱਡ ਦਿੱਤਾ ਅਤੇ ਉਹਨਾਂ ਨੂੰ ਛੱਡ ਕੇ ਚਲਾ ਗਿਆ। ਉਸ ਪਲ ਵਿੱਚ ਰਹੱਸ ਖੁੱਲ੍ਹ ਗਿਆ। ਸੀਮਾ ਦਾ ਪਤੀ ਨੇ ਉਸ ਨੂੰ ਧੋਖਾ ਦਿੱਤਾ ਸੀ ਅਤੇ ਉਹ ਵਾਪਸ ਆਇਆ ਸੀ ਸਿਰਫ਼ ਆਪਣੇ ਫ਼ਾਇਦੇ ਲਈ। ਪਰ ਹੁਣ ਰਾਹੁਲ ਅਤੇ ਸੀਮਾ ਆਜ਼ਾਦ ਸਨ। ਉਹਨਾਂ ਨੇ ਇੱਕ ਨਵੀਂ ਜ਼ਿੰਦਗੀ ਸ਼ੁਰੂ ਕੀਤੀ, ਜਿੱਥੇ ਹਰ ਪਲ ਰੋਮਾਂਸ ਨਾਲ ਭਰਿਆ ਹੋਇਆ ਸੀ। ਉਹਨਾਂ ਦੇ ਵਿਚਕਾਰ ਉਹ ਨਰਮ ਬੰਧਨ ਨੇ ਉਹਨਾਂ ਨੂੰ ਹਮੇਸ਼ਾ ਲਈ ਜੋੜ ਲਿਆ। ਉਹਨਾਂ ਦੀ ਕਹਾਣੀ ਅਜੇ ਵੀ ਜਾਰੀ ਹੈ। ਖੇਤਾਂ ਵਿੱਚ ਘੁੰਮਦੇ ਹੋਏ, ਰਾਤਾਂ ਵਿੱਚ ਗੱਲਾਂ ਕਰਦੇ ਹੋਏ, ਹਰ ਛੂਹ ਵਿੱਚ ਪਿਆਰ, ਹਰ ਨਜ਼ਰ ਵਿੱਚ ਰਹੱਸ। ਇਹ ਪਿਆਰ ਅਜਿਹਾ ਹੈ ਜੋ ਸਮੇਂ ਨੂੰ ਰੋਕ ਦਿੰਦਾ ਹੈ ਅਤੇ ਦਿਲਾਂ ਨੂੰ ਹਮੇਸ਼ਾ ਜਵਾਨ ਰੱਖਦਾ ਹੈ। ਤੇ ਅਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।